ਲੇਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਗਾਵਾਂ ਵਾਂਗੂ ਲੇਵਾ ਕਰਮਾਂ ਵਾਲੀ ਦਾ, ਠੀਕ ਹੈ ਨਾ। ਬਾਈ ਮੱਝਾਂ ਪੂਰੇ ਟੌਪ ਟੌਪ ਦੇ ਲਿਆਉਂਦਾ, ਰੇਟ ਵੀ ਬਾਈ ਦਾ ਜਮਾ ਜਾਇਜ਼ ਹੁੰਦਾ, ਠੀਕ ਹੈ ਜੀ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ। ਲੇਵਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਸੂਈਆਂ ਵੀਆਂ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਇੱਕ ਲੀਲੀ ਰਾਵੀ ਮੱਝ ਆ ਤੇ ਇੱਕ ਦੂਜੀ ਮੋਹਰਾ ਨਸਲ ਚ ਮੱਝ ਆ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਆ ਜੀ ਜਾਣਕਾਰੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਨਾਂ ਜੀ ਬਾਰਾਂ, ਪਿੰਡ ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਪਹਿਲੀ ਮੱਝ ਦੀ ਜਾਣਕਾਰੀ ਬਈ ਲੀਲੀ ਰਾਵੀ ਦੀ।
ਲੀਲੀ ਰਾਵੀ ਮੱਝ ਆ ਜੀ, ਅੱਜ ਹੋ ਗਏ ਨੂੰ ਪੰਦਰਾਂ ਦਿਨ ਸੂਈ ਨੂੰ, ਕੱਟਾ ਮਗਰ ਆ, ਬਾਰਾਂ ਕਿਲੋ ਦੁੱਧ ਤਿਆਰ ਆ,
ਹਾਂਜੀ, ਹਾਂਜੀ, ਠੀਕ ਆ। ਮਾੜੀ ਪੂਛ ਫੜਿਓ, ਕੱਟਾ ਮਗਰ ਭਰਾ। ਲੋ ਜੀ, ਤੇ ਕੱਟਾ ਕਿਹੜਾ ਜੀ ਦਾ ਦਿਖਾ ਦਿਓ। ਲੀਲਾ ਰਾਵੀ ਆ।
ਬੱਲਾ ਲੀਲਾ ਰਾਵਾ ਜੀ।
ਲੋ ਜੀ, ਆਹ ਲੀਲਾ ਰਾਵਾ ਕੱਟਾ ਮਗਰ, ਠੀਕ ਆ ਜੀ। ਹਾਂਜੀ, ਤੋਰ ਦੋ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋਲਣਾ ਬਈ,
ਹਾਂਜੀ, ਦੋ ਡੰਗ ਚੋਵੇ, ਤਿੰਨ ਚੋਵੇ, ਚਾਰ।
ਪੂਰੀ ਤਸੱਲੀ ਕਰਕੇ,
ਹਾਂਜੀ, ਪੂਰੀ ਤਸੱਲੀ ਕਰਕੇ ਲਿਜਾਵੇ ਜੀ ਅਗਲਾ।
ਠੀਕ ਆ। ਲੋ ਭਰਾ, ਲੀਲੀ ਰਾਵੀ ਦੇ ਸ਼ੌਕੀਨ ਜਿਹੜੇ ਭਰਾ ਬਾਈ ਨਾਲ ਜਰੂਰ ਕੰਟੈਕਟ ਕਰਿਓ। ਲੇਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਗਾਵਾਂ ਵਾਂਗੂ ਲੇਵਾ ਕਰਮਾਂ ਵਾਲੀ ਦਾ, ਠੀਕ ਹੈ ਨਾ। ਬਾਈ ਮੱਝਾਂ ਪੂਰੇ ਟੌਪ ਟੌਪ ਦੇ ਲਿਆਉਂਦਾ, ਰੇਟ ਵੀ ਬਾਈ ਦਾ ਜਮਾ ਜਾਇਜ਼ ਹੁੰਦਾ, ਠੀਕ ਹੈ ਜੀ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ। ਲੇਵਾ ਇਦਾਂ ਦਾ ਮੱਝ ਦਾ ਕਿ ਜਿਵੇਂ ਪੀੜ੍ਹੀ ਦੇ ਪਾਵੇ ਆ, ਇਦਾਂ ਦਾ ਲੇਵਾ, ਚਾਰੇ ਥਣ ਬਿੱਥੀ ਨਾਲ ਲੱਗੇ ਪਿਆ। ਤੁਹਾਨੂੰ ਮੈਂ ਚੰਗੀ ਤਰ੍ਹਾਂ ਵਿਖਾਉਣਾ ਨੇੜੇ ਕਰਨ ਕੇ ਕੈਮਰਾ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਲਓ ਜੀ, ਇਧਰਲੀ ਸਾਈਡ ਕਰ ਦਿਓ ਮਾੜਾ ਇੱਕ ਕਰੀ ਮਗਰ ਮੂਹਰ ਨੂੰ ਮਾੜਾ ਲੱਤ ਨੂੰ।
ਲੱਤ ਪਿੱਛੇ ਕਰ ਦਿਓ ਜੀ।
ਲਓ ਜੀ, ਲਓ ਚੈੱਕ ਕਰ ਸਕਦੇ ਹੋ ਭਰਾ, ਥਣ ਬਹੁਤ ਸੋਹਣਾ ਕਰਮਾਂ ਵਾਲੀ ਦੇ। ਤੇ ਰੇਟ ਭਰਾ ਦਾ ਜਾਇਜ਼ ਆ,
ਰੇਟ ਫੋਨ ਤੇ ਹੀ ਕਰਾਂਗੇ ਜੀ ਮੌਕੇ ਤੇ।
ਫੋਨ ਤੇ ਕਰੇਗਾ?
ਹਾਂਜੀ, ਜੈ ਜੀ ਹੁੰਦਾ।
ਚੱਲ ਕੋਈ ਗੱਲ ਨਹੀਂ, ਤੁਹਾਡੇ ਕੋਲ ਗਾਹਾਂ ਦੀ ਗਾਹਾਂ ਲੈਣ ਵਪਾਰੀ ਲੈ ਜਾਂਦੇ ਹਨਾ, ਠੀਕ ਆ।
ਹਾਂ,
ਹਾਂਜੀ, ਦੋ ਨੰਬਰ।
ਝੋਟੀ ਆ ਜੀ, ਅੱਜ ਦਸ ਦਿਨ ਹੋ ਗਏ ਸੂਈ ਨੂੰ, ਗਿਆਰਾਂ ਕਿਲੋ ਕਹਿ ਕੇ ਦੇਵਾਂਗੇ ਜੀ, ਦੁੱਧ ਵਾਧਾ।
ਹਾਂਜੀ, ਠੀਕ ਆ।
ਹਾਂਜੀ
ਗਿਆਰਾਂ ਕਿਲੋ ਲੀਟਰ ਕੰਡੇ ਵਾਲਾ ਦਵਾਂਗੇ।
ਹਾਂਜੀ, ਫਿਰ ਆਇਆ ਜੀ।
ਸੂਆ ਕਿਵੇਂ ਸੂਆ ਇਹਦਾ?
ਸੂਆ ਦੂਜਾ ਜੀ।
ਹੁਣ ਦੂਜਾ ਸੂਆ ਸੂਈ ਆ, ਠੀਕ ਆ।
ਹਾਂਜੀ, ਦੂਜੇ ਸੂਈ ਹੋਈ ਆ ਜੀ।
ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਨਾ ਬਈ,
ਤੋਰ ਦੋ ਭਰਾ ਨੂੰ ਵੀ। ਲਓ ਜੀ, ਤੁਹਾਨੂੰ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੇ ਨੂੰ। ਸਾਈਡਾਂ ਚੈੱਕ ਕਰ ਸਕਦੇ ਹੋ ਥਣਾਂ ਦੀਆਂ। ਲੈ ਚੱਲ ਭਰਾ ਇੱਧਰ ਹੀ ਲੈ ਚੱਲ। ਕੱਦ ਕਾਠ ਸੁੱਖ ਨਾਲ ਰਾਜੀ ਆ।
ਆ ਜਾ।
ਲਓ ਜੀ, ਝੋਟੀ ਆ ਦੂਜੇ ਸੂਏ, ਸੁਨੱਖੀ, ਕੱਦ ਬੈੱਡ ਸੋਹਣਾ ਸੁੱਖ ਨਾਲ। ਲਓ ਜੀ, ਬਾਈ ਦੇ ਕੱਦ ਤੋਂ ਅੰਦਾਜ਼ੇ ਦੇ ਲਾ ਸਕਦੇ ਹੋ। ਲਓ ਜੀ, ਬੰਦ ਹੋ ਜੀ, ਬੰਦ ਹੋ। ਬੱਚਾ ਕੀ ਮਗਰ ਇਹ?
ਕੱਟਾ ਜੀ।
ਇੱਥੇ ਹੀ ਬੰਨੋ ਵੀਰੇ, ਇੱਥੇ ਹੀ ਬੰਨੋ, ਇੱਥੇ ਹੀ ਬੰਨੋ, ਇੱਥੇ ਹੀ ਬੰਨੋ।
ਬਣਦਾ ਜੀ। ਆ ਜਾ ਵੀ, ਆ ਜਾ, ਆ ਜਾ, ਆ ਜਾ।
ਕੱਟਾ ਇਹਦੇ ਮਗਰ ਵੀ ਭਰਾ, ਦੋਨਾਂ ਮਗਰ ਹੀ ਕੱਟੇ ਆ।
ਹਾਂਜੀ, ਕੱਟੇ।
ਤੇ ਆਹ ਖੜਾ ਕੱਟਾ ਇਹਦਾ, ਚੈੱਕ ਕਰ ਸਕਦੇ ਹੋ। ਇਹਦਾ ਰੇਟ ਵੀਰ ਜੀ
ਰੇਟ ਫੋਨ ਤੇ ਹੀ ਕਰ ਦਿਆਂਗੇ ਜੀ।
ਫੋਨ ਤੇ ਕਰੇਗਾ? ਕੋਈ ਗੱਲ ਨਹੀਂ।
ਹਾਂਜੀ, ਦੋਨਾਂ ਦਾ।
ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.